ਲੋਕਤੰਤਰ ਦੀ ਸਭ ਤੋਂ ਮੁੱਢਲੀ ਇਕਾਈ ਹੈ ਪੰਚਾਇਤ, ਤੇ ਇਸ ਮੁੱਢਲੀ ਇਕਾਈ ਨੂੰ ਜੇਕਰ ਸਭ ਤੋਂ ਵੱਧ ਕਿਸੇ ਨੇ ਬਰਬਾਦ ਕੀਤਾ ਤਾਂ ਉਹ ਬਰਬਾਦ ਕੀਤਾ ਸਾਡੇ ਦੇਸ਼ ਦੇ ਸਿਆਸਤਦਾਨਾਂ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਜਿੰਦਰ ਸਿੰਘ ਭੰਗੂ, ਤੁਸੀਂ ਦੇਖ ਰਹੇ ਹੋ ਚੈਨਲ Punjabi Viewership। ਇਸ ਚੈਨਲ ਦੇ ਉੱਪਰ ਲਗਾਤਾਰ ਆਪਾਂ ਪਿੰਡਾਂ ਦੀ ਗੱਲ ਕਰਦੇ ਹਾਂ, ਪੰਚਾਇਤਾਂ ਦੀ ਗੱਲ ਕਰਦੇ ਹਾਂ, ਤਬਾਹ ਹੋ ਰਹੇ ਪਿੰਡ ਤੇ ਤਬਾਹ ਹੋ ਰਿਹਾ ਪੰਜਾਬ, ਤਬਾਹ ਹੋ ਰਿਹਾ ਪੰਚਾਇਤੀ ਸਿਸਟਮ ਦੀ ਗੱਲ ਕਰਦੇ ਹਾਂ, ਪੰਚਾਇਤੀ ਇਲੈਕਸ਼ਨ ਦੀ ਗੱਲ ਕਰਦੇ ਹਾਂ, ਤੇ ਇਸ ਤੋਂ ਇਲਾਵਾ ਨਗਰ ਕੌਂਸਲ, ਮਿਊਂਸੀਪਲ ਜਾਂ ਕਹਿ ਲਓ ਕਿ ਪਿੰਡਾਂ ਦੀ ਜਿਹੜੀ ਗਰਾਊਂਡ ਦੀ ਤਸਵੀਰ ਆ ਉਹਦੀ ਗੱਲ ਕਰਦੇ ਹਾਂ। ਸੋ ਜਿਹੜੇ ਦੋਸਤ ਨਵੇਂ ਆਏ ਨੇ, ਸਭ ਤੋਂ ਪਹਿਲਾਂ ਚੈਨਲ ਨੂੰ ਕਰ ਲੈਣਾ ਉਹ ਸਬਸਕ੍ਰਾਈਬ, ਕਿਉਂਕਿ ਇਸ ਚੈਨਲ ਦੇ ਉੱਪਰ ਆਪਾਂ ਗੱਲ ਕਰਾਂਗੇ ਕਿ ਸਿਆਸਤਦਾਨਾਂ ਨੇ ਕਿਵੇਂ ਲੋਕਾਂ ਨੂੰ, ਪੰਜਾਬ ਨੂੰ, ਪਿੰਡਾਂ ਨੂੰ ਬਰਬਾਦ ਕੀਤਾ, ਪੰਚਾਇਤਾਂ ਨੂੰ ਕਿਵੇਂ ਬਰਬਾਦ ਕੀਤਾ। ਇਸ ਤੋਂ ਇਲਾਵਾ ਗੱਲ ਕਰਾਂਗੇ ਕਿ ਇਸ ਦੇਸ਼ ਦੇ ਲੋਕ ਜਿਹੜੇ ਇਸ ਦੇਸ਼ ਦਾ ਦੇਸ਼ ਦਾ ਪੈਸਾ ਲੈ ਕੇ ਫਰਾਰ ਹੋ ਗਏ, ਵਿਜੇ ਮਾਲੀਆ, ਮੇਹੁਲ ਚੌਕਸੀ, ਨੀਰਵ ਮੋਦੀ ਜਿਹੇ ਲੋਕ ਜਾਂ ਸਹਾਰਾ ਵਰਗੇ ਵੱਡੇ ਵੱਡੇ ਗਰੁੱਪ ਜਿਨ੍ਹਾਂ ਨੂੰ ਵੱਡੀਆਂ ਕੈਦਾਂ ਹੋਈਆਂ, ਜੇਲ੍ਹਾਂ ਦੇ ਵਿੱਚ ਅੱਜ ਬੰਦ ਨੇ ਕਈ ਲੋਕ ਤੇ ਕਈ ਦੇਸ਼ ਛੱਡ ਕੇ ਫਰਾਰ ਹੋ ਗਏ। ਪਰ ਉਸ ਤੋਂ ਪਹਿਲਾਂ ਆਪਾਂ ਪਿੰਡਾਂ ਦੀ ਗੱਲ ਕਰ ਰਹੇ ਹਾਂ ਕਿ ਪਿੰਡਾਂ ਦਾ ਜਿਹੜਾ ਪੰਚਾਇਤੀ ਮਾਡਲ ਸੀ, ਇਹ ਮਾਡਲ ਸਾਡੇ ਦੇਸ਼ ਦੇ ਜਿਹੜੇ ਸਿਆਸਤਦਾਨ ਨੇ ਇਹਨਾਂ ਨੇ ਬਰਬਾਦ ਕੀਤਾ। ਕਿਉਂਕਿ ਜੇ ਪੰਚਾਇਤੀ ਸਿਸਟਮ ਸਹੀ ਤਰੀਕੇ ਨਾਲ ਕੰਮ ਕਰਦਾ ਹੋਊਗਾ, ਗ੍ਰਾਮ ਸਭਾ ਸਹੀ ਤਰੀਕੇ ਨਾਲ ਕੰਮ ਕਰਦੀ ਹੋਊਗੀ, ਲੋਕਾਂ ਕੋਲੇ ਜਾਣਕਾਰੀ ਹੋਊਗੀ। ਹਾਲਾਂਕਿ ਜਾਣਕਾਰੀ ਵੀ ਕੋਈ ਖਾਸ ਮਾਇਨੇ ਨਹੀਂ ਰੱਖਦੀ ਹੈਗੀ, ਬੰਦੇ ਦਾ ਕੰਮ ਕਰਨ ਦਾ ਤੌਰ ਤਰੀਕਾ ਜਾਂ ਬੰਦੇ ਅੰਦਰ ਇੱਕ will power ਕਿ ਮੈਂ ਸੱਚਮੁੱਚ ਯਾਰ ਕੰਮ ਕਰਨਾ ਆਪਣੇ ਲੋਕਾਂ ਦੇ ਲਈ, ਆਪਣੇ ਪਿੰਡ ਦੇ ਲਈ ਕੰਮ ਕਰਨਾ ਮੈਂ, ਉਹ ਚੀਜ਼ ਮਾਇਨੇ ਰੱਖਦੀ ਹੈ। ਨਹੀਂ ਤਾਂ ਹੁਣ ਤੱਕ ਇੱਥੋਂ ਤੱਕ ਜੇਕਰ ਕੋਈ ਲੈ ਕੇ ਆ ਗਿਆ ਇਸ ਦੇਸ਼ ਨੂੰ ਜਾਂ ਪੰਜਾਬ ਨੂੰ, ਉਹ ਜਾਣਕਾਰ ਹੀ ਲੋਕ ਲੈ ਕੇ ਆ ਗਏ। ਜੇਕਰ ਅੱਜ ਡਬੋਤਾ ਪੰਜਾਬ ਤਾਂ ਇਹਨਾਂ ਜਾਣਕਾਰਾਂ ਨੇ ਹੀ ਡਬੋਤਾ ਪੰਜਾਬ। ਖੈਰ ਚਲੋ, ਪਹਿਲਾਂ ਜਿਹੜੇ ਦੋਸਤ ਨਵੇਂ ਆਏ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਉਸ ਤੋਂ ਬਾਅਦ ਆਪਾਂ ਜਾਂਦੇ ਹਾਂ ਪੰਚ ਸਰਪੰਚਾਂ ਤੇ ਐਮ ਐਲ ਏਆਂ ਦੇ ਉੱਪਰ। ਧੰਨਵਾਦ ਦੋਸਤੋ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕੀਤਾ। ਹਲਕੇ ਦਾ ਇੱਕ ਐਮ ਐਲ ਏ ਹੁੰਦਾ, ਐਮ ਐਲ ਏ ਦੀ ਜਿਹੜੀ ਸਿਆਸਤ ਹੈ ਉਹ ਸਿਆਸਤ ਖੜ੍ਹੀ ਹੁੰਦੀ ਹੈ ਕਿ ਜਿੰਨੇ ਵੀ ਹਲਕੇ ਦੇ ਵਿੱਚ ਪਿੰਡ ਨੇ ਉਹਨਾਂ ਪਿੰਡਾਂ ਦੇ ਵਿੱਚ ਧੜੇਬੰਦੀ ਉਭਾਰ ਕੇ ਕਿਸੇ ਤਰੀਕੇ ਦੇ ਨਾਲ ਜਿਹੜੀ ਆਪਣੀ ਸਿਆਸਤ ਹੈ ਉਹ ਸਿਆਸਤ ਖੜ੍ਹੀ ਕੀਤੀ ਜਾਵੇ। ਇਸੇ ਕਰਕੇ ਪਿੰਡਾਂ ਦੇ ਵਿੱਚ ਗਰੁੱਪਬਾਜ਼ੀ ਹੁੰਦੀ ਹੈ, ਪਿੰਡਾਂ ਦੇ ਵਿੱਚ ਧੜੇਬੰਦੀ ਹੁੰਦੀ ਹੈ। ਅਤੇ ਹਜੇ ਤੱਕ ਸਾਡੇ ਕੋਲ ਉਸ ਲੈਵਲ ਦਾ ਜਿਹੜਾ ਗਿਆਨ ਹੈ ਉਹ ਸਾਡੀਆਂ ਪੰਚਾਇਤਾਂ ਕੋਲੇ ਫਿਲਹਾਲ ਨਹੀਂ ਹੈਗਾ। ਸਾਡੇ 'ਚ ਇਮਾਨਦਾਰੀ ਹਜੇ ਤੱਕ ਨਹੀਂ ਹੈਗੀ। ਹਜੇ ਤੱਕ ਜਿਹੜਾ ਸਾਡਾ ਪੂਰਾ ਸਿਸਟਮ ਹੈ ਉਹ ਸਿਸਟਮ ਸਾਡਾ ਖੜ੍ਹਿਆ ਇੱਕ VOTING ਪ੍ਰਣਾਲੀ ਦੇ ਉੱਤੇ।
ਜੇਕਰ ਪਿੰਡ ਦੇ ਸਰਪੰਚ ਨੂੰ ਲੱਗਦਾ ਕਿ ਜੇਕਰ ਮੇਰੀ ਐਮ ਐਲ ਏ ਤੱਕ ਪਹੁੰਚ ਹੋਊਗੀ ਤਾਂ ਮੇਰੇ ਸਾਰੇ ਕੰਮਕਾਰ ਹੋਣਗੇ, ਮੈਂ ਲੋਕਾਂ ਦੇ ਝਗੜੇ ਥਾਣੇ ਦੇ ਵਿੱਚ ਨਿਬੜਾ ਸਕਦਾ, ਮੈਂ ਦੱਸ ਸਕਦਾ ਕਿ ਕਿਵੇਂ ਪਿੰਡ ਜਿਹੜਾ ਹੈਗਾ ਪਿੰਡ ਨੂੰ ਐਮ ਐਲ ਏ ਦੀ ਜੇਬ ਦੇ ਵਿੱਚ ਪਾਇਆ ਜਾ ਸਕਦਾ। ਅੱਜ ਤੁਸੀਂ ਦੇਖੋ ਕਿ ਸਰਪੰਚਾਂ ਦੇ ਜਿਹੜੇ ਫਰਜ਼ ਨੇ, ਫਰਜ਼ ਤਾਂ ਹੋਣੇ ਚਾਹੀਦੇ ਨੇ ਪੰਚਾਇਤਾਂ ਦੇ ਕਿ ਅਸੀਂ ਪਿੰਡ ਦੀ ਸਾਫ਼ ਸਫਾਈ ਵੱਲ ਧਿਆਨ ਦੇਣਾ, ਪਿੰਡ ਦੀ ਅਸੀਂ ਸਿਹਤ ਵੱਲ ਧਿਆਨ ਦੇਣਾ, ਪਿੰਡ ਦੀ ਅਸੀਂ ਐਜੂਕੇਸ਼ਨ ਵੱਲ ਜਿਹੜਾ ਹੈਗਾ ਧਿਆਨ ਦੇਣਾ। ਅਸੀਂ ਪਿੰਡ ਦੇ ਲੋਕਾਂ ਦੇ ਜਿਹੜੇ ਛੋਟੇ-ਮੋਟੇ ਝਗੜੇ ਨੇ ਉਹਨਾਂ ਝਗੜੇ ਨੂੰ ਅਸੀਂ ਪਿੰਡ ਦੇ ਵਿੱਚ ਹੀ ਨਿਪਟਾ ਸਕੀਏ, ਅਸੀਂ ਥਾਣਿਆਂ ਦੇ ਵਿੱਚ ਆਪਣੇ ਲੋਕਾਂ ਦੀਆਂ ਇੱਜ਼ਤਾਂ ਖੱਜਲ ਖੁਆਰ ਨਾ ਕਰੀਏ। ਹੋਣਾ ਤਾਂ ਐਦਾਂ ਚਾਹੀਦਾ ਸੀ, ਪਰ ਕੀ ਐਦਾਂ ਹੋ ਰਿਹਾ? ਅੱਜ ਸਰਪੰਚ ਸਾਹਿਬ ਸੋਚਦੇ ਨੇ ਕਿ ਐਮ ਐਲ ਏ ਦੇ ਨਾਲ ਮੇਰੀ ਯਾਰੀ ਇੱਕ ਸਟੇਟਸ ਸਿੰਬਲ ਹੈ, ਸਾਰਾ ਪਿੰਡ ਭਾਵੇਂ ਐਮ ਐਲ ਏ ਦੇ ਕਦਮਾਂ ਦੇ ਵਿੱਚ ਰੱਖਣਾ ਪਵੇ, ਇਹ ਗੱਲ ਕਹਿੰਦੇ ਨੇ। ਸਾਰਾ ਪਿੰਡ ਸਾਨੂੰ ਵੇਚਣਾ ਪਵੇ ਐਮ ਐਲ ਏ ਦੇ ਕੋਲ, ਕਿਸੇ ਵੀ ਮੰਤਰੀ ਕੋਲ, ਕਿਸੇ ਵੀ ਲੀਡਰ ਕੋਲ, ਅਸੀਂ ਵੇਚ ਦਾਂਗੇ, ਉਹਦੇ ਪੈਰ ਪੈਰਾਂ ਦੇ ਵਿੱਚ ਧਰ ਦਾਂਗੇ, ਪਰ ਸਾਡੀ ਐਮ ਐਲ ਏ ਨਾਲ ਜਿਹੜੀ ਯਾਰੀ ਹੈ, ਇੱਕ ਸਟੇਟਸ ਹੈ ਈਗੋ ਦਾ, ਉਹ ਸਾਡਾ ਬਣਿਆ ਰਹੇ। ਅੱਜ ਤੋਂ ਦੋਸਤੋ ਪਹਿਲਾਂ ਕੀ ਹੁੰਦਾ ਸੀ ਕਿ ਪਿੰਡਾਂ ਦੇ ਵਿੱਚ ਸਿਆਣੇ ਲੋਕ ਹੁੰਦੇ ਸੀ, ਸਿਆਣੇ ਸਰਪੰਚ ਹੁੰਦੇ ਸੀ। ਪਿੰਡਾਂ ਦੇ ਜਿਹੜੇ ਝਗੜੇ ਕਲੇਸ਼ ਨੇ ਉਹ ਸਾਰੇ ਕਲੇਸ਼ ਪਿੰਡਾਂ ਦੇ ਵਿੱਚ ਹੀ ਨਿਪਟਾਤੇ ਜਾਂਦੇ ਸੀ, ਥਾਣੇ ਦੇ ਵਿੱਚ ਨਹੀਂ ਸੀ ਜਾਂਦੇ। ਪਰ ਅੱਜ ਸਰਪੰਚ ਪਿੰਡ ਦਾ ਘੱਟ ਘੱਟ ਥਾਣਿਆਂ ਤੇ ਲੀਡਰਾਂ ਦਾ ਜ਼ਿਆਦਾ ਹੁੰਦਾ। ਇਸ ਕਰਕੇ ਕਿੰਨੇ ਕੇਸ ਨੇ ਨਿਬੜਨ ਦੀ ਥਾਂ। ਕਿਹੜਾ ਪੰਜਾਬ ਦਾ ਉਹ ਸਰਪੰਚ ਹੈ ਜਿਹੜਾ ਕਹਿੰਦਾ ਕਿ ਮੈਂ ਪਿੰਡ ਦੀ ਸਾਫ਼ ਸਫਾਈ ਵੱਲ ਧਿਆਨ ਦੇਣਾ? ਕਿਹੜਾ ਉਹ ਸਰਪੰਚ ਹੈ ਜਿਹੜਾ ਕਹਿੰਦਾ ਕਿ ਪਿੰਡ ਦੀ ਮੈਂ ਐਜੂਕੇਸ਼ਨ ਵੱਲ ਧਿਆਨ ਦੇਣਾ? ਕਿਹੜਾ ਉਹ ਸਰਪੰਚ ਹੈ ਜਿਹੜਾ ਸੋਚਦਾ ਕਿ ਮੈਂ ਆਪਣੇ ਪਿੰਡ ਦੇ ਵਿੱਚ ਆਪਣੀ ਨੌਜਵਾਨ ਪੀੜ੍ਹੀ ਦੇ ਲਈ ਇੰਪਲੋਇਮੈਂਟ ਜਨਰੇਟ ਕਰਨੀ ਹੈ? ਕਿਹੜਾ ਉਹ ਸਰਪੰਚ ਹੈ ਜਿਹੜਾ ਸੋਚਦਾ ਕਿ ਅਸੀਂ ਸਿੱਖਿਅਕ ਕਲਾਸਾਂ ਲਵਾਂਗੇ, ਉਹਨਾਂ ਕਲਾਸਾਂ ਦੇ ਵਿੱਚ ਲੋਕਾਂ ਨੂੰ ਦੱਸਾਂਗੇ ਤੁਹਾਡੇ ਹੱਕ ਕੀ ਨੇ, ਤੁਹਾਡੇ ਹਕੂਕ ਕੀ ਨੇ। ਜੇਕਰ ਤੁਸੀਂ ਗ੍ਰਾਮ ਪੰਚਾਇਤ ਦੇ ਵੋਟਰ ਹੋ, ਗ੍ਰਾਮ ਸਭਾ ਦੇ ਵੋਟਰ ਹੋ, ਤਾਂ ਤੁਸੀਂ ਆਪਣੇ ਹੱਕਾਂ ਦੇ ਲਈ ਕਿਵੇਂ ਲੜ ਸਕਦੇ ਹੋ ਪੰਚਾਇਤਾਂ ਦੇ ਥਰੂ, ਬਿਨਾਂ ਪੰਚਾਇਤਾਂ ਤੋਂ। ਗ੍ਰਾਮ ਸਭਾ ਦੀ ਕੀ ਤਾਕਤ ਹੁੰਦੀ ਹੈ, ਦੇਸ਼ ਦਾ ਕਾਨੂੰਨ ਤੁਹਾਨੂੰ ਕੀ ਤਾਕਤ ਦਿੰਦਾ, ਉਹ ਤੁਹਾਨੂੰ ਸਾਰਾ ਕੁਝ ਦੱਸਾਂਗੇ ਅਸੀਂ। ਮਨਰੇਗਾ ਬਾਰੇ ਦੱਸਾਂਗੇ ਤੁਹਾਨੂੰ, ਅਸੀਂ ਗ੍ਰਾਮ ਪੰਚਾਇਤ ਬਾਰੇ ਦੱਸਾਂਗੇ, ਗ੍ਰਾਮ ਸਭਾ ਬਾਰੇ ਦੱਸਾਂਗੇ। ਅਸੀਂ ਤੁਹਾਨੂੰ ਦੱਸਾਂਗੇ ਕਿ ਜਿਹੜੇ ਸੈਕਟਰੀ ਨੇ ਜਾਂ ਹੋਰ ਸੈਕਟਰੀ ਤੋਂ ਲੈਵਲ ਦੇ ਉੱਪਰਲੇ ਸਾਹਿਬ ਲੋਕ ਹੁੰਦੇ ਨੇ, B D P O, D D P O ਸਾਹਿਬ, ਇਹ ਲੋਕ ਤੁਹਾਡੇ ਸਾਹਿਬ ਨਹੀਂ ਹੈਗੇ, ਤੁਹਾਡੇ ਨਾਲ ਇੱਕ ਸਹਾਇਕ ਵਜੋਂ ਕੰਮ ਕਰ ਰਹੇ ਨੇ। ਪਰ ਸਾਡਾ ਸਿਸਟਮ ਇਹ ਨਹੀਂ ਹੈਗਾ। ਜਿਹੜਾ ਸਾਡਾ ਸਿਸਟਮ ਹੈ, ਸਾਡਾ ਸਿਸਟਮ ਹੈਗਾ ਸਲੂਟ ਮਾਰਨ ਵਾਲਾ, ਕਿ ਸਲੂਟ ਮਾਰੋ ਅਤੇ ਸਲੂਟ ਮਾਰ ਕੇ ਜੈ ਜੈਕਾਰ ਕਰਵਾਓ, ਇਹ ਸਾਡਾ ਸਿਸਟਮ ਹੈ। ਅੱਜ ਜੇਕਰ ਪੰਜਾਬ ਪੋਲੀਟਿਕਸ ਦਾ ਭੱਠਾ ਬੈਠਿਆ ਤਾਂ ਉਹ ਇਸੇ ਸੋਚ ਕਰਕੇ ਬੈਠਿਆ। ਹਾਲਾਂਕਿ ਬੜੇ ਚੰਗੇ ਸਰਪੰਚ ਹੈਗੇ ਨੇ, ਪੰਚ ਹੈਗੇ ਨੇ ਜਿਹੜੇ ਕੰਮ ਕਰਨਾ ਚਾਹੁੰਦੇ ਨੇ ਅਤੇ ਕਰ ਵੀ ਰਹੇ ਨੇ। ਪੰਜਾਬ ਦੇ ਵਿੱਚ ਹੀ ਬੜੇ ਚੰਗੇ ਸਿਆਸਤਦਾਨ ਹੈਗੇ ਨੇ, ਬੜੇ ਚੰਗੇ ਐਮ ਐਲ ਏ ਹੈਗੇ ਨੇ।
ਜਿਹੜੇ ਕੰਮ ਕਰਨਾ ਚਾਹੁੰਦੇ ਨੇ ਤੇ ਕੰਮ ਉਹ ਕਰ ਵੀ ਰਹੇ ਨੇ। ਪਰ ਕੀ ਜਿੱਥੇ ਅੱਜ ਸਾਡਾ ਪੰਜਾਬ ਆ ਗਿਆ, ਤੁਸੀਂ ਦੇਖੋ ਕਿ ਅੱਜ ਪਿੰਡਾਂ ਦੇ ਵਿੱਚ ਧੜੱਲੇ ਨਾਲ ਚਿੱਟਾ ਵਿਕ ਰਿਹਾ। ਅੱਜ ਪਿੰਡਾਂ ਦੇ ਵਿੱਚ ਚਿੱਟੇ ਦੇ ਕਰਕੇ, ਨਸ਼ੇ ਦੇ ਕਰਕੇ ਲਗਾਤਾਰ ਨੌਜਵਾਨ ਮਰ ਰਹੇ ਨੇ, ਸੀਵਿਆਂ ਦੇ ਰਾਹ ਪੈ ਰਹੇ ਨੇ। ਜਿਹੜੇ ਨਸ਼ੇ ਤੋਂ ਬਚ ਕੇ ਥੋੜ੍ਹੇ ਬਹੁਤੀ ਸਮਰੱਥਾ ਰੱਖਦੇ ਸੀ, ਵੀਹ ਪੱਚੀ ਲੱਖ ਲਾ ਸਕਦੇ ਸੀ, ਉਹ ਛੱਡ ਕੇ ਚਲੇ ਗਏ ਪੰਜਾਬ ਨੂੰ। ਪੰਜਾਬ ਦੇ ਵਿੱਚੋਂ ਪ੍ਰਵਾਸ ਬੜੀ ਪੱਧਰ ਉੱਤੇ ਹੋ ਰਿਹਾ। ਪੰਜਾਬ ਦੇ ਵਿੱਚੋਂ ਲਗਾਤਾਰ ਪ੍ਰਵਾਸ ਹੋਣ ਤੋਂ ਬਾਅਦ ਨੌਜਵਾਨ ਨਸ਼ੇ ਦੇ ਨਾਲ ਮਰ ਰਹੇ ਨੇ। ਪੰਜਾਬ ਦੀ ਜਿਹੜੀ ਖੇਤੀ ਹੈ, ਪੰਜਾਬ ਦੀ ਖੇਤੀ ਖਤਮ ਹੋ ਰਹੀ ਆ। ਪੰਜਾਬ ਦੇ ਜਿਹੜੇ ਦਿਹਾੜੀਦਾਰ ਲੋਕ ਨੇ, ਉਹ ਲਗਾਤਾਰ ਨਸ਼ੇ ਦੀ ਦਲਦਲ, ਸ਼ਰਾਬ ਦੀ ਦਲਦਲ ਤੇ ਆਰਥਿਕ ਤੰਗੀਆਂ ਤੁਰਸੀਆਂ ਦੇ ਵਿੱਚ ਉਹ ਫਸੇ ਪਏ ਨੇ। ਯਾਨੀ ਕਿ ਪੰਜਾਬ ਦਾ ਜਿਹੜਾ ਆਰਥਿਕ ਮਾਡਲ ਹੈ, ਉਹ ਮਾਡਲ ਪੰਜਾਬ ਦਾ ਬਿਲਕੁਲ ਫੇਲ ਹੋ ਗਿਆ। ਇਹ ਹਾਲਾਤ ਨੇ। ਦੂਜੇ ਪਾਸੇ ਕਿਸਾਨ ਵੀ ਲੜਾਈ ਲੜ ਰਹੇ ਨੇ ਕਿ ਸਾਨੂੰ ਐਮ ਐਸ ਪੀ ਦਿਓ, ਕਿ ਜੇਕਰ ਸਾਡੇ ਕੋਲ ਐਮ ਐਸ ਪੀ ਨਹੀਂ ਰਹੀ ਤਾਂ ਐਮ ਪੰਜਾਬ ਵੀ ਬਰਬਾਦ ਹੋ ਜਾਊਗਾ, ਪੰਜਾਬ ਦੀ ਖੇਤੀ ਬਰਬਾਦ ਹੋ ਜਾਊਗੀ, ਜਿਵੇਂ ਯੂਪੀ ਬਿਹਾਰ ਬਰਬਾਦ ਹੋ ਗਏ, ਹੋਰ ਸਟੇਟਾਂ ਬਰਬਾਦ ਹੋ ਗਈਆਂ। ਐਮ ਐਸ ਪੀ ਤਾਂ ਹੈਗੀ ਹੈ, ਪਰ ਕਿਸਾਨ ਆਗੂ ਕਹਿੰਦੇ ਨੇ ਕਿ ਸਾਨੂੰ ਲੀਗਲ ਐਮ ਐਸ ਪੀ ਦਿਓ। ਇਹ ਸਾਰੀਆਂ ਚੀਜ਼ਾਂ ਦੋਸਤੋ ਪਿੰਡ ਦੇ ਨਾਲ ਜੁੜੀਆਂ ਹੋਈਆਂ ਨੇ, ਪੰਚਾਇਤ ਦੇ ਨਾਲ ਜੁੜੀਆਂ ਹੋਈਆਂ ਨੇ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੋਣੀਆਂ ਨੇ। ਹੁਣ ਪੰਜਾਬ ਆਪਣੇ ਨੁਮਾਇੰਦੇ ਕਿੱਦਾਂ ਦੇ ਚੁਣੂਗਾ? ਜਿਹੜੇ ਉਹ ਲੱਖ ਨੁਮਾਇੰਦਾ ਚੁਣਿਆ ਜਾਣਾ ਪੰਜਾਬ ਦੇ ਵਿੱਚ, ਉਹਨਾਂ ਦੀ ਸੋਚ ਕੀ ਹੋਊਗੀ, ਉਹਨਾਂ ਦਾ ਵਿਜ਼ਨ ਕੀ ਹੋਊਗਾ? ਇਹ ਇੱਕ ਵੱਡੀ ਗੱਲ ਹੈ ਕਿ ਅੱਜ ਵੀ ਸ਼ਰਾਬ ਦੇ ਸਹਾਰੇ ਅਸੀਂ ਆਪਣੇ ਲੀਡਰ ਚੁਣਾਂਗੇ, ਕਿ ਅੱਜ ਵੀ ਭੁੱਕੀ ਫੀਮਾਂ ਵੰਡ ਕੇ ਪੈਸੇ ਦੇ ਕੇ ਅਸੀਂ ਆਪਣੀਆਂ ਵੋਟਾਂ ਖਰੀਦਾਂਗੇ, ਜਾਂ ਫਿਰ ਅਸੀਂ ਪੰਜਾਬ ਦੇ ਵਿੱਚੋਂ ਪੜ੍ਹੇ ਲਿਖੇ ਜਿਹੜੇ ਲੋਕ ਨੇ ਉਹ ਲੋਕ ਅੱਗੇ ਲੈ ਕੇ ਆਵਾਂਗੇ, ਜਾਂ ਅਸੀਂ ਪੰਜਾਬ ਦੇ ਪਿੰਡਾਂ ਦੀ ਜ਼ਿੰਮੇਵਾਰੀ ਉਹਨਾਂ ਲੋਕਾਂ ਨੂੰ ਦੇਵਾਂਗੇ ਜਿਹੜੇ ਭ੍ਰਿਸ਼ਟ ਨੇ, ਜਾਂ ਅਸੀਂ ਆਪਣੇ ਪੰਜਾਬ ਦੇ ਪਿੰਡਾਂ ਦੀ ਜ਼ਿੰਮੇਵਾਰੀ ਉਹਨਾਂ ਲੋਕਾਂ ਨੂੰ ਦੇਵਾਂਗੇ, ਉਹਨਾਂ ਨੌਜਵਾਨਾਂ ਦੇ ਹੱਥਾਂ ਦੇ ਵਿੱਚ ਦੇਵਾਂਗੇ ਜਿਹੜੇ ਸੱਚਮੁੱਚ ਪੰਜਾਬ ਦੇ ਲਈ ਕੁਝ ਕਰਨਾ ਚਾਹੁੰਦੇ ਨੇ। ਕੀ ਇਹ ਪੋਲੀਟਿਕਸ ਦਾ ਮਾਡਲ ਬਦਲਣ ਦੀ ਲੋੜ ਹੈ? ਕੀ ਸਮੇਂ ਦੇ ਨਾਲ ਜਦੋਂ ਯੂਥ ਪੋਲੀਟਿਕਸ ਦੇ ਵਿੱਚ ਆ ਗਿਆ, ਇਹ ਮਾਡਲ ਆਪਣੇ ਆਪ ਚੇਂਜ ਹੋ ਜਾਣਾ? ਕੀ ਸੁਧਾਰ ਹੋ ਰਿਹਾ, ਕੀ ਸੁਧਾਰ ਨਹੀਂ ਹੋ ਰਿਹਾ? ਆਹ ਦੋਸਤੋ ਇੱਕ ਵੱਡੇ ਸਵਾਲ ਨੇ। ਸੋ ਛੋਟੇ ਛੋਟੇ ਵੀਡੀਓ ਦਾ ਸਾਡਾ ਮਕਸਦ ਆਹੀ ਹੁੰਦਾ ਕਿ ਤੁਹਾਡੇ ਤੱਕ ਸਾਰਾ ਕੁਝ ਪਹੁੰਚ ਸਕੇ। ਤੁਸੀਂ ਆਪਣੀ ਫੀਡਬੈਕ ਸਾਨੂੰ ਜ਼ਰੂਰ ਪਹੁੰਚਿਓ, ਜ਼ਰੂਰ ਪਹੁੰਚਾਇਓ ਸਾਡੇ ਤੱਕ, ਤੇ ਚੈਨਲ ਜ਼ਰੂਰ ਤੁਸੀਂ ਸਬਸਕ੍ਰਾਈਬ ਕਰ ਲਓ।